ਤੇ ਇਹ ਵੀ ਅੱਜ ਬਾਰਾਂ ਵੀ ਤੇ ਧੁੱਪ ਥੋੜੀ ਜਿਹੀ ਨਿਕਲੀ ਆ ਹੁਣ। ਤੇ ਮੌਸਮ ਅੱਜ ਬਹੁਤ ਖਰਾਬ ਹੋ ਰਿਹਾ ਸਵੇਰ ਕਾ, ਬੱਦਲਵਾਈ ਬਹੁਤ ਆ। ਉਹ ਦੇਖੋ ਸਾਹਮਣੇ ਫੇਰ ਗਿਆ ਸੂਰਜ, ਪਹਿਲਾਂ ਆਇਆ ਤਾਂ। ਤੇ ਬਾਰਾਂ ਵੱਜ ਗਏ ਵੀ, ਇੱਕ ਵਜਣੇ ਵਾਲਾ। ਤੇ ਮੌਸਮ ਅੱਜ ਬਹੁਤ ਖਰਾਬ ਹੋ ਰਿਹਾ, ਦੇਖ ਸਕਦੇ ਹੋ ਤੁਸੀਂ। ਮਿਲ ਗਿਆ ਬਾਈ ਲਾਡੀ, ਤੇ ਅੱਜ ਕੇ ਬਲੌਗ ਮਾ ਲਾਡੀ ਸ਼ਾਮਲਾ ਤੋਂ ਤੇ ਜਾ ਰਿਹਾ ਅੱਜ ਲਾਡੀ ਖੇਤ ਮਾ। ਦੇਖੋ, ਸੱਤਾ ਵੀ ਖੜਾ ਇੱਧਰ, ਦੇਖ ਜੀਰੀ ਲਾਣ ਲੱਗ ਰਿਹਾ ਦੇਖ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਖੇਤ ਮਾ ਆ ਗਏ ਵੀ, ਮੋਟਰ ਵਾ ਪਹੁੰਚ ਗਏ। ਤੇ ਅੱਜ ਹੋ ਗਈ ਸੱਤ ਦਸੰਬਰ ਤੇ ਦਿਨ ਹੋ ਗਿਆ ਅੱਜ ਕਾ ਵੀਰੋ ਸੰਡੇ, ਐਤਵਾਰ। ਤੇ ਉਸ ਤੋਂ ਬਾਅਦ ਅੱਜ ਕਾ ਮੌਸਮ ਦੇਖ ਲਓ, ਬਾਰਾਂ ਵੱਜ ਗਏ ਦੁਪਹਿਰ ਕੇ ਤੇ ਮੌਸਮ ਚੈੱਕ ਕਰੋ ਅੱਜ। ਤੇ ਅੱਜ ਆਪਾਂ ਐ ਨਹੀਂ ਕਹਿ ਸਕਦੇ ਵੀ ਹਰ ਰੋਜ਼ ਦੀ ਤਰ੍ਹਾਂ ਵਧੀਆ ਧੁੱਪ ਨਿਕਲ ਰਹੀ ਆ, ਕਿਉਂਕਿ ਅੱਜ ਮੌਸਮ ਚੇਂਜ ਹੋ ਗਿਆ ਤੇ ਬੱਦਲ ਹੋ ਰਿਹਾ ਵੀਰੋ। ਅੱਜ ਕੇ ਦਿਨ ਮੀਂਹ ਦੱਸਿਆ ਹੋਇਆ ਤਾ ਤੇ ਬੱਦਲ ਬਹੁਤ ਜ਼ਿਆਦਾ ਹੋ ਗਿਆ। ਤੇ ਦੇਖੋ ਇੱਧਰ, ਤੇ ਉਹ ਦੇਖੋ ਬੰਦਾ ਕਿਤਨਾ ਲੋਈ ਲੀਟਿਆ, ਇੰਨੀ ਠੰਡ ਲੱਗ ਰਹੀ ਹੈ ਇਹਨੂੰ। ਸੋਹਣੇ ਠੰਡ ਲੱਗ ਰਹੀ ਆ? ਕਿੰਨੀ ਠੰਡ ਅੱਜ?
ਬਹੁਤ ਠੰਡ ਆ।
ਬਈ ਵਾਕਈ ਬਹੁਤ ਠੰਡ ਆ। ਦੋ ਦਿਨਾਂ ਤੋਂ ਹੋ ਗਏ ਆਪਾਂ ਵੀ ਬਿਮਾਰ ਹੋ ਗਏ ਤੇ ਆਪਾਂ ਵੀਡੀਓ ਬਣਾ ਨਹੀਂ ਸਕੇ। ਤੇ ਇੱਧਰ ਆਪਣਾ ਬੰਦਾ ਦੇਖੋ ਕਿਤਨਾ ਲੋਕ ਜੀ ਮੈਂ ਲੁਪਟਿਆ ਫਿਰ ਰਿਹਾ, ਕਿਉਂਕਿ ਇੱਕ ਸੁੱਕੀ ਠੰਡ ਪੈ ਰਹੀ ਹੈ ਵੀਰੇ, ਬੱਦਲ ਵੀ ਹੋ ਰਿਹਾ ਤੇ ਮੀਂਹ ਦੱਸਿਆ ਹੋਇਆ ਅੱਜ ਕਾ ਵੈਸੇ। ਬਾਕੀ ਆਪਾਂ ਕਣਕ ਕੁਣਕ ਸਾਰੀ ਭਰਤੀ ਤੇ ਮੀਂਹ ਅੱਜ ਨਾ ਹੀ ਪਵੇ ਹੁਣ ਤਾਂ ਹੀ ਚੰਗਾ, ਕਿਉਂਕਿ ਮੀਂਹ ਨਾਲ ਹੁਣ ਨੁਕਸਾਨ ਹੈ ਵੀਰੋ ਕਣਕਾਂ ਨੂੰ। ਬਾਕੀ ਤੁਹਾਨੂੰ ਅੱਜ ਦਿਖਾਉਂਦੇ ਆ ਮੋਟਰ ਤੇ ਕਣਕ ਵਗੈਰਾ ਤੇ ਬਾਕੀ ਹੋਰ। ਤੇ ਠੰਡ ਬਹੁਤ ਆ ਅੱਜ, ਮੌਸਮ ਚੈੱਕ ਕਰਾਉਂਦੇ ਆ ਪਹਿਲਾਂ ਤੁਹਾਨੂੰ ਅੱਜ ਦਾ। ਲੈ ਮਿੱਤਰੋ, ਵੱਜ ਗਏ ਬਾਰਾਂ ਸਤਾਈ ਤੇ ਮੌਸਮ ਚੈੱਕ ਕਰੋ ਅੱਜ ਦਾ। ਤੇ ਮੋਟੂ ਪਤਲੂ ਨੂੰ ਚੈੱਕ ਕਰੋ ਬਈ, ਅੱਜ ਅੰਦਰ ਬੰਦ ਰੱਖੇ ਨੇ ਕਿਉਂਕਿ ਮੌਸਮ ਅੱਜ ਹੈਗਾ ਖਰਾਬ ਤੇ ਬੱਦਲ ਹੋ ਰਿਹਾ, ਠੰਡ ਵੀ ਬਹੁਤ ਆ। ਜੋ ਕੌਣ ਆ ਜੋ ਜੋ ਕੌਣ ਖੜਾ ਇੱਧਰ? ਕੌਣ ਆਇਓ? ਕੌਣ ਆਇਓ? ਉਹੀ ਲਵੇ ਨੂੰ ਵੱਢੋ, ਇਹਨੂੰ ਵੱਢੋ, ਫੜ ਲਓ, ਫੜ ਲਓ, ਫੜ ਲਓ। ਹਾਂ, ਖੋਲਾਂ ਖੁੱਲਦੇ ਅੱਜ ਨਹੀਂ ਖੁੱਲਦੇ ਤਾਂ ਗੰਦ ਲੱਗੇ ਪਾਣ ਘਰਾਂ ਦੇ ਵਿੱਚ ਖਾ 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 ਉਰੀ ਸਾਰੇ ਹੋ ਗਈ। ਹਾਂ, ਲੈ ਲੈ, ਖੁੱਲਦੇ ਨਹੀਂ ਅੱਜ। ਠੰਡ ਆ ਬਈ ਬਾਹਰ, ਅੱਜ ਨਹੀਂ ਜਾਣਾ, ਬਿਮਾਰ ਹੋ ਜਾਂਗੇ। ਮੈਂ ਤਾਂ ਹੋ ਗਿਆ। ਆਹ ਦੇਖ, ਆਹ ਦੇਖ, ਉਹ ਚੱਕੀ ਉਹ ਤੋਣੇ ਰੱਸੀ ਉਹ ਚੱਕ ਡੰਬਾ ਹਾਰ। ਇਸ਼ ਇਸ਼ ਇਸ਼।
ਲੈ ਮਿੱਤਰੋ, ਦੇਖੋ ਮੌਸਮ ਚੈੱਕ ਕਰੋ ਤੇ ਸਰੋਂ ਦੇਖੋ ਬਈ ਕਿੱਡੀ ਕਿੱਡੀ ਹੋ ਗਈ। ਤੇ ਇੱਧਰ ਦੇਖੋ ਮੌਸਮ ਤੇ ਬਹੁਤ ਜ਼ਿਆਦਾ ਅੱਜ ਵੀਰੋ ਠੰਡ ਆ। ਅੱਜ ਬਹੁਤ ਸਵੇਰ ਦਾ ਬੱਦਲ ਹੋ ਰਿਹਾ, ਧੁੱਪ ਤੋਂ ਅੱਜ ਨਿਕਲੀ ਨਹੀਂ। ਤੇ ਖੇਤ ਮਾ ਚੱਲਦੇ ਆ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਮੌਸਮ ਅੱਜ ਦਾ। ਚਲੋ ਫਿਰ। ਲੈ ਵੀ ਆਪਾਂ ਨੇ ਕਣਕ ਨੂੰ ਦੇਖੋ ਸਾਰੀ ਨੂੰ ਪਾਣੀ ਲਾ ਤਿਆ ਤੇ ਬੱਦਲ ਵੀ ਹੋ ਗਿਆ ਅੱਜ, ਦੇਖਦੇ ਆ ਕੀ ਬਣਦਾ। ਸਾਹਮਣੇ ਆਪਣੀ ਮੋਟਰਾਂ ਆ ਗਈਆਂ ਵੀਰੋ ਤੇ ਤੌਣੇ ਇੱਧਰ ਮੁੜ। ਚਲੋ ਫਿਰ ਚੱਲਦੇ ਆ ਮੋਟਰ ਤੇ, ਮਿਲਦੇ ਆ ਤੁਹਾਨੂੰ। ਇੱਧਰ ਵੀ ਆਪਾਂ ਨੇ ਕਣਕ ਮਾ ਵੀ ਪਾਣੀ ਲਾ ਦਿਆ ਤੇ ਇੱਧਰ ਵੀ ਆਪਾਂ ਨੇ ਲਾਇਆ ਹੋਇਆ ਦੇਖੋ। ਤੇ ਇੱਧਰ ਬੱਦਲ ਵੀ ਹੋ ਗਿਆ ਤੇ ਰੱਬ ਮੀਂਹ ਨਾ ਪਾ ਦੇ ਬਸ, ਸਾਰਾ ਕੰਮ ਖਰਾਬ ਹੋ ਜਾਏਗਾ। ਕਦੇ ਆਪਾਂ ਨੂੰ ਦੁਬਾਰਾ ਪਾਣੀ ਕੱਢਣਾ ਪੈ ਜਾਵੇ। ਚਲੋ ਵਧੀਆ, ਪਰ ਅੱਜ ਹੈਗਾ ਵੀਰੋ ਚਾਲੀ ਕੁ ਪਰਸੈਂਟ ਮੀਂਹ ਦੱਸਿਆ ਹੋਇਆ ਅੱਜ ਨੈੱਟ ਤੇ। ਤੇ ਦੇਖਦੇ ਹਾਂ ਬਾਕੀ ਕੀ ਬਣਦਾ। ਬੱਦਲ ਦਾ ਹੋ ਰਿਹਾ ਸਵੇਰ ਦਾ, ਦੇਖੋ ਮੌਸਮ ਬਹੁਤ ਖਰਾਬ ਖਰਾਬ ਅੱਜ। ਤੇ ਆ ਦੇਖੋ ਵੀਰੋ ਮੌਸਮ, ਬੱਦਲ ਕੁਲਮੁਲ ਕੁਲਮੁਲ ਜੀ ਕਰ ਰਿਹਾ। ਤੇ ਆਹ ਬੰਦੇ ਨੂੰ ਦੇਖੋ ਬਈ ਕਿੰਨੀ ਠੰਡ ਲੱਗ ਰਹੀ ਹੈ, ਦੇਖੋ ਐ ਲਿਪਟ ਰਿਹਾ ਜਿਵੇਂ ਬਰਫ਼ ਪੈਂਦੀ ਨਹੀਂ ਹੁੰਦੀ। ਇੱਧਰ ਨੂੰ ਮੂੰਹ ਦਿਖਾ ਜੋ। ਦੇਖੋ ਬਈ ਉਹ ਧੌਣਾ ਅਕਸਰ ਇਸਕੇ ਘਰ ਕੇ ਲਵਾ ਨਾ ਬਈ ਤੇਂਦੂਆ ਬਹੁਤ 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 ਦਿਨ ਗੇੜੇ ਮਾਰੇ ਤੇਂਦੂਏ ਨੇ। ਇੱਕ ਦਿਨ ਤਾਂ ਇਹਨਾਂ ਦੀ ਬੱਕਰੀਆਂ ਬੁੱਕਰੀਆਂ ਵੀ ਲੈ ਗਿਆ ਦਾ ਹਨਾ ਓਏ। ਕਿੰਨੀ ਲੈ ਗਿਆ ਦਾ? ਤਿੰਨ ਬੱਕਰੀਆਂ ਲੈ ਗਿਆ ਦਾ ਬਾਈ। ਸ਼ੁਕਰ ਕਰ ਇਹਨਾਂ ਨੂੰ ਨਹੀਂ ਲੈ ਗਿਆ ਹੈ। ਪਰ ਬਾਈ ਆਪਾਂ ਐਂ ਦੱਸ ਦਈਏ ਬਈ ਦੇਖੋ ਕਣੀਆਂ ਵੀ ਲੱਗਣ ਲੱਗੀਆਂ ਆਪਣੇ ਉੱਪਰ ਦੋ ਤਿੰਨ, ਤੇ ਮੈਨੂੰ ਲੱਗਦਾ ਮੀਂਹ ਆਵੇਗਾ ਅੱਜ। ਤੇ ਆ ਗਿਆ ਬਾਈ, ਕਣੀਆਂ ਲੱਗੀਆਂ ਹਨ। ਬਾਕੀ ਆਪਣਾ ਪਾਕਿਸਤਾਨੀ ਨਸਲ ਦੇਖ ਲਓ। ਆਹ ਦੇਖੋ ਬਈ ਇਹ ਨਵਾਂ ਵੈਰਾਈਟੀ ਲਾਈ ਹੈ ਇਸ ਵਾਰ ਆਪਾਂ ਨਸਲ ਦੀ। ਤੇ ਇੱਧਰ ਮੂਲੀਆਂ ਹੋ ਗਈਆਂ ਤੇ ਇੱਧਰ ਦੂਸਰਾ ਨਸਲ ਆਪਣਾ ਆਮ ਹੁੰਦਾ। ਤੇ ਉਹ ਸਾਹਮਣੇ ਗੋਭੀ ਤੇ ਮੇਥੀ ਤੇ ਆਲੂ ਆਲੂ ਸਾਰਾ ਕੁਛ ਲਾਇਆ ਹੋਇਆ। ਤੇ ਕਣਕ ਆਪਾਂ ਨੇ ਵੀਰੋ ਸਾਰੀ ਭਰਦੀ ਆ, ਦੇਖੋ ਹੁਣ ਵੀ ਗਿੱਲਾ ਪਿਆ। ਪਰ ਮੈਨੂੰ ਲੱਗਦਾ ਰੱਬ ਕਰੇਗਾ ਥੋੜ੍ਹਾ ਜਿਹਾ ਕੰਮ ਖਰਾਬ। ਇਹ ਮੀਂਹ ਮੀਂਹ ਆ ਗਿਆ, ਮੋਸਮ ਹੋ ਗਿਆ ਖਰਾਬ। ਬਈ ਸੱਚੀ ਉਹ ਕਣੀਆਂ ਆ ਗਈਆਂ ਤੇ ਦਿਖਾਉਂਦੇ ਆ ਤੁਹਾਨੂੰ। ਤੇ ਇੱਧਰ ਆਪਾਂ ਵੀਰੋ ਮੂਲੀਆਂ ਲਾਈਆਂ ਤੀ, ਇਹ ਪੱਖਾ ਹੋ ਗਈ, ਪਾਲਕ ਬੀਜੀ ਸੀ। ਤੇ ਇੱਧਰ ਆਪਾਂ ਸਾਰੀਆਂ ਨਿਬੇੜ ਤੀਆਂ, ਕੋਈ ਕੋਈ ਰਹਿ ਗਿਆ, ਦੇਖੋ ਥੋੜ੍ਹੀਆਂ ਹੀ ਰਹਿ ਗਈਆਂ, ਬਾਕੀ ਉੱਧਰ ਹੋ ਰਹੀਆਂ ਹੁਣ ਹੋਰ। ਬਾਕੀ ਕਣਕ ਆਪਣੀ ਵੀਰੋ ਸਾਰੀ ਭਰਤੀ ਏ ਟੂ ਜ਼ੈਡ ਤੇ ਕਿੱਲਾ ਇੱਕ ਰਹਿ ਗਿਆ ਸੀ, ਉਹ ਥੋੜ੍ਹਾ ਲੇਟ ਸੀ, ਇਸ ਕਰਕੇ ਆਪਾਂ ਅੱਜ। ਤੇ ਉਹ ਬਾਈ ਦੇਖ ਲਓ ਅਮਰੂਦ ਤੋੜਨ ਲੱਗਿਆ। ਚਲੋ ਆਪਾਂ ਫਿਰ ਚੱਲਦੇ ਹਾਂ ਮੋਟਰ ਤੇ ਅਮਰੂਦ ਵਾਲੀ ਦੇ, ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਅਮਰੂਦ ਬਹੁਤ ਹੋ ਰਹੇ ਵੀਰੋ, ਪੱਕ ਰਹੇ ਆ। ਤੇ ਕਣਕ ਸਾਰੀ ਆਪਾਂ ਭਰੀ ਹੋਈ ਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਕਿੱਲਾ ਇੱਕ ਲੈਂਦਾ ਸੀ। ਕਣਕ ਤਾਂ ਸਾਰੀ ਭਰਤੀ ਵੀਰੋ, ਬਸ ਰੱਬ ਮੀਂਹ ਨਾ ਪਾਵੇ ਹੁਣ। ਤੇ ਮੀਂਹ ਆ ਗਿਆ ਵੀਰੋ, ਕਣੀਆਂ ਲੱਗੀਆਂ ਪੈਣ।
ਤੇ ਆਪਾਂ ਚੱਲੇ ਆ ਵੀਰੋ ਅਮਰੂਦ ਅਮਰੂਦ ਵਾਲੀ ਮੋਟਰ ਤੇ। ਤੇ ਆਪਾਂ ਉਧਰੋਂ ਆ ਗਏ ਪਿੱਛੇ ਆਪਣੀ ਨਵੀਂ ਮੋਟਰ ਆ। ਤੇ ਧੌਣਾ ਕਹਿੰਦਾ ਵੀ ਅਮਰੂਦ ਖਾ ਕੇ ਆਣੇ ਆ, ਤੇ ਅਮਰੂਦ ਬਹੁਤ ਲੱਗ ਰਹੇ ਆ ਅੱਜ ਕੱਲ੍ਹ। ਤੇ ਮੌਸਮ ਖਰਾਬ ਆ ਤੇ ਕਣੀਆਂ ਆ ਗਈਆਂ। ਤੇ ਬਾਕੂ ਬਾਕੀ ਦੇਖੋ ਵੀਰੋ ਕੀ ਬਣਦਾ, ਕਿਉਂਕਿ ਨਾ ਹੀ ਪਵੇ ਮੀਂਹ ਹੁਣ ਤਾਂ ਨੁਕਸਾਨ ਹੀ ਆ ਮੀਂਹ ਦੇ, ਕਿਉਂਕਿ ਕਣਕਾਂ ਕੁਣਕਾਂ ਦਾ ਪਤਾ ਲੋਕਾਂ ਨੇ ਸਾਰਿਆਂ ਨੇ ਏ ਟੂ ਜ਼ੈਡ ਭਰੀ ਦਿੱਤੀਆਂ, ਕਿਸੇ ਕਿਸੇ ਦੀ ਰਹਿ ਗਈਆਂ। ਬਾਕੀ ਚਲੋ ਪਰਮਾਤਮਾ ਦੀ ਮਰਜ਼ੀ। ਚਲੋ ਮਿਲਦੇ ਹਾਂ ਅਗਲੀ ਮੋਟਰ ਤੇ। ਇੱਕ ਬਲੌਗਰ ਬਾਈ ਆਪਣਾ ਉਹ ਫਿਰ ਰਿਹਾ ਵੀਡੀਓ ਬਣਾਉਣ ਵਾਲਾ, ਉਹ ਸਾਹਮਣੇ ਦੇਖੋ, ਫੋਨ ਤੇ ਹੀ ਲੱਗਿਆ ਰਹਿੰਦਾ ਸਾਰਾ ਦਿਨ। ਉਹ ਦੇਖੋ, ਉਹਨੇ ਵੀ ਪਾਣੀ ਲਾ ਰੱਖਿਆ ਕਣਕ ਨੂੰ। ਤੇ ਮੀਂਹ ਪੈਣ ਲੱਗਿਆ, ਉੱਪਰੋਂ ਕਣੀਆਂ ਆ ਗਈਆਂ। ਤੇ ਸਾਹਮਣੇ ਆਪਣਾ ਜੰਗਲ ਆ ਗਿਆ, ਉਹ ਦੇਖੋ। ਤੇ ਉੱਥੇ ਆਪਣੇ ਖੇਤ ਆ, ਅਕਸਰ ਤੁਹਾਨੂੰ ਆਪਾਂ ਉੱਥੇ ਦਾ ਵੀ ਬਲੌਗ ਬਣਾਉਂਦੇ ਰਹਾ। ਬਾਕੀ ਫਿਰ ਚੱਲਾਂਗੇ ਉੱਥੇ ਵਿਹਲੇ ਟਾਈਮ 'ਚ। ਬਾਕੀ ਇੱਕ ਉਹ ਰੇਹ ਪਾ ਰਿਹਾ ਦੇਖੋ ਬੰਦਾ। ਤੇ ਆਪਾਂ ਰੇਹ ਰੂ ਪਾ ਤੇ ਵੀਰੋ ਦੋ ਦੋ ਥੈਲੇ ਇਹਦੇ 'ਚ, ਕਣਕ 'ਚ ਪਾਣੀ ਲਾ ਕੇ। ਤਾਂ ਧੌਣਾ ਚੜ ਗਿਆ ਵੀ ਅਮਰੂਦ ਪਾ, ਤੇ ਅਮਰੂਦ ਬਹੁਤ ਪੱਕੇ ਹੋ ਰਹੇ ਆ ਵੀ ਐਤਕੀ।
ਮਿੱਠਾ ਕੋਈ ਵੀ ਨਹੀਂ।
ਕੋਈ ਅਮਰੂਦ ਇਸ ਵਾਰ ਬਾਰਾਂ ਮਹੀਨੇ ਤੀਹ ਦਿਨ ਅਮਰੂਦ ਲਗਾ ਬਈ, ਬਾਰਾਂ ਮਾਸੀ ਪੇਡਾ ਆਇਓ। ਤੇ ਉਧਰ ਮੌਸਮ ਚੈੱਕ ਕਰੋ, ਸੂਰਜ ਥੋੜਾ ਜਿਹਾ ਆਉਂਦਾ ਤੇ ਫੇਰ ਚਲਾ ਜਾਂਦਾ, ਕਿਉਂਕਿ ਅੱਜ ਸਾਰਾ ਦਿਨ ਵੀਰੇ ਮੌਸਮ ਇਸ ਤਰ੍ਹਾਂ ਹੀ ਰਹਿਣਾ ਤੇ ਡਗਮਗ ਡਗਮਗ। ਤੇ ਅਮਰੂਦ ਦੇਖੋ, ਲੈ ਫੜਾ। ਉਹ ਦੇਖੋ ਬਈ ਅਮਰੂਦ ਧੋਣੇ ਨੇ ਤੋੜਿਆ ਕਿੱਡਾ ਪੱਕਾ ਬਈ, ਬਹੁਤ ਬੜੇ ਬੜੇ ਅਮਰੂਦ ਆ ਇਸ ਮਤਲਬ ਐ ਲਾ ਲਓ ਬਈ ਜਦੋਂ ਆਪਣਾ ਅਮਰੂਦਾਂ ਦਾ ਮੌਸਮ ਚੱਲਦਾ ਨਾ, ਉਦੋਂ ਐਸੇ ਅਮਰੂਦ ਪੱਕੇ ਨਹੀਂ ਹੁੰਦੇ ਜਿਹੜੇ ਇਸ ਟਾਈਮ ਹੋ ਰਹੇ ਆ। ਤੇ ਉਹ ਦੇਖੋ ਕਿੰਨੇ, ਤੇ ਉੱਧਰ ਦੇਖ ਕਿੱਡੇ ਕਿੱਡੇ ਤੋੜ ਰਿਹਾ ਤੋਣੇ ਤਲਾ ਜਾ ਮਾਰੇ ਸਾਰੇ ਅਮਰੂਦ ਲੈ ਜੀ। ਚੋਰ ਬੰਦਾ ਆਇਓ ਬਈ, ਇਹ ਬਿਨਾਂ ਪੁੱਛੇ ਅਮਰੂਦ ਲੈ ਜਾ ਮਾਰੇ ਤੋੜ ਤੋੜ ਦਾ। ਅੱਸੀ ਕਿਲੋ ਆ ਬਾਜ਼ਾਰ ਮਾ ਹੀ ਪੱਕਾ ਹੀ ਬਈ ਅਮਰੂਦ ਬਹੁਤ ਮਿੱਠਾ ਦੇਖੋ, ਤੇ ਇੱਕ ਮਿੱਠਾ ਬਹੁਤ ਮਿੱਠੇ ਅਮਰੂਦ ਆ ਬਈ।
ਹਾਂ।
ਤੇ ਬਹੁਤ ਲੱਗ ਰਿਹਾ ਪੱਕ ਆਵਾਂ ਮੈਂ ਖਾ ਖੂ ਕੇ ਚਲੇ ਜਾਵਾਂ। ਬਾਕੀ ਲੋਕ ਵੀ ਬਹੁਤ ਤੋੜ ਤੋੜ ਕੇ ਲੈ ਜਾ।
ਸੋਨਾ ਵਰਗੀ।
ਮਨੀ ਬਲੌਗਰ, ਐਨਕਾਂ ਲੱਗੀਆਂ ਬਈ ਮਨੀ ਬਲੌਗਰ ਕਾ ਉੱਧਰ ਦੇਖੋ। ਮਨੀ ਬਲੌਗਰ, ਮੀਂਹ ਆ ਗਿਆ ਓਏ, ਮੀਂਹ ਆ ਗਿਆ, ਕਣਕ ਨੂੰ ਨਾ ਪਾਣੀ ਲਾਈ। ਦੇਖਿਆ ਫਿਰ ਹੈਂ ਕਿੰਨੇ ਕਿਉਂ ਤੈਨੂੰ ਹਟਾ ਲੈ ਕਿੰਨੇ।
ਆ ਮਨੀ ਬਲੌਗਰ ਬਾਈ, ਵੀਡੀਓ ਲੱਗਿਆ ਦਾ ਬਣਾਉਣ, ਬਲੌਗਿੰਗ ਕਰਾਇਓ ਵੀ ਮੁੰਡਾ। ਤੇ ਚੈਨਲ ਦਾ ਨਾਮ ਆਪਾਂ ਦੱਸ ਦਈਏ ਇਸਕੇ ਕੀ ਆ ਬਾਈ?
ਮਨਦੀਪ ਬਾਵਾ ਸੱਤ ਸੌ ਛਿਆਸੀ।
ਮਨਦੀਪ ਬਾਵਾ ਸੱਤ ਸੌ ਛਿਆਸੀ, ਵਧੀਆ ਬਲੌਗਿੰਗ ਕਰਾ। ਆਈਫੋਨ ਮਾ, ਆਈਫੋਨ ਦਿਖਾ ਤੇਰਾ। ਆਈਫੋਨ ਕਿਹੜਾ?
ਬਾਰਾਂ।
ਬਾਰਾਂ ਆ, ਪਰ ਇਹ ਦੋ ਕਾਫੀ ਦਿਨਾਂ ਤੇ ਬਲੌਗਿੰਗ ਕਰ ਰਿਹਾ ਨਹੀਂ, ਕਿਉਂਕਿ ਕੰਮ ਬਹੁਤ ਆ ਮੁੰਡੇ ਨੂੰ। ਧੌਣਾ ਦੇਖੋ, ਖਾਗਾ ਚਾਰ ਅਮਰੂਦ ਤੋਗਾ ਬੈਠ ਗਿਆ। ਬਾਕੀ ਮੌਸਮ ਤੁਹਾਨੂੰ ਅੱਜ ਤੱਕ ਦਿਖਾ ਦਈਏ ਵੀਰੋ, ਬੱਦਲ ਹੋ ਰਿਹਾ ਅੱਜ ਤੇ ਦੇਖਦੇ ਆ ਕੀ ਬਣਦਾ। ਬਾਕੀ ਗੱਲ ਆਪਾਂ ਅਗਲੇ ਬਲੌਗ 'ਚ ਕਰਾਂਗੇ। ਮਿਲਦੇ ਆ ਨੈਕਸਟ ਬਲੌਗ ਦੇ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।